ਕਰਕੇ ਨਾ, ਬਸ ਫਿਰ ਚੱਲ ਪਿਆ ਗੱਡਾ ਲੈ ਕੇ।
ਹੈਂ?
ਤੇ ਰੋਟੀ ਵਿੱਚ ਰੱਖ ਲਈ ਤੇ ਉੱਪਰ ਪੱਲੀ ਜਿਹੀ ਲੈ ਲਈ ਸਿਰ ਦੇ ਉੱਤੇ। ਉਹ ਜਿੱਥੋਂ ਦੀ ਲੰਘ ਕੇ ਜਾਂਦਾ ਸੀ, ਖੇਤ ਦੇ ਜਾਣ ਤੋਂ ਪਹਿਲਾਂ ਇੱਕ ਨਦੀ ਚੱਲਦੀ ਸੀ, ਸੁੱਕੀ ਦਾ ਨਦੀ ਤੋਂ ਵਿੱਚੋਂ ਦੀ ਲੰਘ ਕੇ ਜਾਂਦਾ ਸੀ ਗੱਡਾ ਲੈ ਕੇ। ਉਹ ਨਦੀ ਵੇਖੀ ਤੇ ਆਪੇ ਤੋਂ ਬਾਹਰ ਹੋਈ ਪਈ। ਉਹ ਤਾਂ ਸੁਣਾ ਦਿਓ ਬਾਬਾ ਜੀ, ਵੀ ਉਹ ਭਗਤ ਧੰਨਾ ਜੀ ਕਿਵੇਂ ਦਾ, ਕੀ ਹੋਇਆ ਸੀ, ਆਹ ਸੁਣ ਲਾ ਹੁਣ ਗੌਰ ਨਾਲ, ਫੇਰ ਨਾ ਮੈਨੂੰ ਕਹੀਂ। ਉਹ ਜਦੋਂ ਲੰਘ ਸੁੱਕਾ ਸੀ, ਹੁਣ ਉਹ ਸਾਰਾ ਪਾਣੀ ਓ ਪਾਣੀ ਹੋਇਆ ਪਿਆ। ਉਹਨੇ ਗੱਡੇ ਦੇ ਵਿੱਚ ਖੜ ਕੇ ਨਾ ਪਰਮਾਤਮਾ ਨੂੰ, ਠਾਕੁਰ ਨੂੰ ਯਾਦ ਕੀਤਾ, ਹੈ ਠਾਕੁਰ, ਜੇ ਤੂੰ ਆਪਣੀ ਇੱਥੇ ਆ ਜਾਵੇਂ, ਇਹ ਫਿਰ ਤੂੰ ਪੱਥਰਾਂ ਨੂੰ ਪਾਣੀ ਦੇ ਦੇਣਾ, ਹੁਣ ਕਿਰਪਾ ਕਰ ਦੇ, ਪਾਣੀ ਦੀ ਤੈਰਦਾ ਜਾਂਦਾ। ਉਹ ਜਦੋਂ ਤੈਰ ਕੇ ਲੰਘਿਆ ਨਾ ਦੂਜੇ ਪਾਸੇ, ਉਧਰ ਜਾ ਕੇ ਵੇਖਿਆ ਕੋਈ ਮੀਂਹ ਨਹੀਂ, ਬਾਰਿਸ਼ ਨਹੀਂ, ਕੋਈ ਪਾਣੀ ਨਹੀਂ, ਸੁੱਕਾ ਪਿਆ ਸਾਰਾ। ਤੇ ਸਾਹਮਣੇ ਖੜਾ ਸੀ ਠਾਕੁਰ। ਤੇ ਉਹ ਸਾਹਮਣੇ ਖੜਾ ਨਾ, ਫਿਰ ਐ ਠਾਕੁਰ ਨੇ ਗਲਵੱਕੜੀ ਵਿੱਚ ਲੈ ਲਿਆ। ਕੋਈ ਨਹੀਂ ਹੈ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਤੇ ਜਿਹੜਾ ਮੁਖ ਤੋਂ ਬਚਨ ਬੋਲੇਗਾ, ਤੇਰਾ ਸੱਤ ਹੋਵੇਗਾ। ਜਿਹੜੀ ਚੀਜ਼ ਮੰਗੇਗਾ ਤੇਰੀ, ਉਹੀ ਤੇਰੇ ਕੋਲ ਆ ਜਾਏਗੀ। ਪਰ ਹੁਣ ਇੱਕ ਗੱਲ ਮੇਰੀ ਮੰਨ ਲੈ, ਹੁਣ ਜਿਹੜਾ ਕੋਈ ਤੈਨੂੰ ਚਾਹੀਦੀ ਸੀ, ਜੋ ਤੈਨੂੰ ਇੱਛਾ ਸੀ, ਸਾਰੀਆਂ ਤੇਰੀਆਂ ਪੂਰੀਆਂ ਨੇ, ਤੇ ਤੇਰੀ ਸ਼ਬਦ ਦੀ ਸਿੱਧੀ ਹੈ, ਹੁਣ ਮੈਨੂੰ ਜਾਣਾ ਪੈਣਾ। ਉਹਨੂੰ ਸਾਰਾ ਪਿਆਰ ਕਰਕੇ ਨਾ ਫੇਰ ਕਿਹਾ ਸੀ, ਮੈਨੂੰ ਜਾਣ ਦੀ ਹੁਣ ਆਗਿਆ ਦੇ, ਮੈਂ ਜਾਣਾ। ਤੇ ਸਾਧ ਸੰਗਤ ਜੀ, ਚਰਨਾਂ ਨੂੰ ਫੜ ਕੇ ਰੋਣ ਲੱਗ ਪਿਆ, ਉਹ ਠਾਕੁਰਾ, ਇੰਨੇ ਚਿਰ ਦਾ ਮੈਂ ਘਰੋਂ ਆਉਂਦਾ ਸੀ ਨਾ, ਜਦੋਂ ਮੈਨੂੰ ਮਨ ਦੇ ਵਿੱਚ ਇੱਕ ਪ੍ਰੇਮ ਹੁੰਦਾ ਸੀ ਵੀ ਮੇਰਾ ਠਾਕੁਰ ਸਾਹਮਣੇ ਖੜਾ ਹੈ, ਗੱਲਾਂ ਕਰਾਂਗਾ, ਮੈਂ ਉਹਦੇ ਨਾਲ ਨਾਲ ਫਿਰਾਂਗਾ। ਉਹ ਠਾਕੁਰਾ, ਮੇਰਾ ਦਿਲ ਨਹੀਂ ਲੱਗਣਾ ਤੇਰੇ ਬਿਨਾਂ। ਸਾਧ ਸੰਗਤ ਜੀ, ਕੋਈ ਵਧੀਆ ਨੌਕਰ ਹੋਵੇ ਨਾ, ਆਪਣੇ ਕੰਮਾਂ ਦੇ ਲੋੜ ਪੈਂਦੀ ਓ ਰਹਿੰਦੀ ਹੈ। ਧੀਆਂ ਤੋਂ ਵੱਧ ਪਿਆਰ ਕਰਦੇ ਨੇ ਮਾਲਕਾਂ ਨੂੰ, ਐ ਨਹੀਂ ਵੀ ਸਾਰੇ ਮਾੜੇ ਹੀ ਹੁੰਦੇ ਨੇ। ਫਿਰ ਮਾਲਕ ਵੀ ਉਹਨਾਂ ਤੋਂ ਕੁਝ ਨਹੀਂ ਲੁਕਾ ਕੇ ਰੱਖਦਾ। ਉਹ ਕਹਿੰਦਾ ਵੀ ਯਾਰ, ਮੇਰਾ ਦਿਲ ਨਹੀਂ ਲੱਗਣਾ ਤੇਰੇ ਬਿਨਾਂ, ਫਿਰ ਕਿਵੇਂ ਇੱਥੇ ਮੈਂ ਕੰਮ ਕਰਿਆ ਕਰਾਂਗਾ? ਮੈਨੂੰ ਜਦ ਤੂੰ ਦਿਸਿਆ ਨਾ, ਮੇਰੇ ਲਈ ਸਾਰੀ ਦੁਨੀਆ ਹਨੇਰਾ ਜਾ। ਮੈਂ ਤਾਂ ਕਿਸੇ ਰਿਸ਼ਤੇਦਾਰਾਂ ਨੂੰ ਨਹੀਂ ਮਿਲਣ ਗਿਆ ਕਦੇ। ਤੇਰੇ ਪਿਆਰ ਦੇ, ਤੇਰੇ ਚਾਅ ਦੇ ਵਿੱਚ ਸਦਾ ਹੀ ਭੱਜਿਆ ਫਿਰੂੰਗਾ। ਫਿਰ ਉਹਨੇ ਦੋਵੇਂ ਹੱਥ ਰੱਖੇ, ਕਹਿੰਦੇ, ਗੱਲ ਸੁਣ, ਜਦ ਤੂੰ ਖੇਤ ਆਇਆ ਕਰੇਗਾ ਨਾ, ਤੂੰ ਜੋੜਾ ਲਾਹ ਕੇ ਇੱਕ ਵਾਰੀ ਮੈਨੂੰ ਯਾਦ ਕਰੀਂ ਵੀ ਠਾਕੁਰ ਮੈਨੂੰ ਦਰਸ਼ਨ ਦੇ। ਮੈਨੂੰ ਤੂੰ ਮਹਿਸੂਸ ਕਰੇਗਾ, ਇਹਨਾਂ ਵੱਟਾਂ ਦੇ ਉੱਤੇ ਸਦਾ ਹੀ ਫਿਰਦਾ ਤੈਨੂੰ ਮੈਂ ਦਿਸਾਂਗਾ।
ਮੈਂ ਇੱਥੇ ਹੀ ਕੰਮ ਕਰਦਾ ਫਿਰਾਂਗਾ, ਤੂੰ ਘਰ ਨੂੰ ਚਲਿਆ ਜਾਈਂ ਤੇ ਮੈਂ ਇੱਥੇ ਹੀ ਖੜ੍ਹ ਕੇ ਤੇਰੀ ਖੇਤੀ ਦੀ ਰਾਖੀ ਕਰਾਂਗਾ। ਇੰਨੇ ਕੁ ਵੀ ਇਹਦੇ ਵਿੱਚ ਕਮੀ ਨਹੀਂ ਆਉਣ ਦੇਵਾਂਗਾ। ਆਹ ਜਿਹੜਾ ਆਪਾਂ ਸਾਰੇ ਕਿਸਾਨੀ ਕਿਸਾਨੀ ਰੌਲਾ ਪਾ ਰਹੇ ਹਾਂ ਨਾ, ਵੈਸੇ ਪਾਉਣਾ ਨਹੀਂ ਚਾਹੀਦਾ। ਹੁਣ ਤੁਸੀਂ ਕਹੋਗੇ, ਬਾਬਾ ਜੀ, ਇਹ ਤਾਂ ਗੱਲ ਠੀਕ ਨਹੀਂ ਨਾ ਤੁਹਾਡੇ ਵਾਸਤੇ ਕਿਉਂ? ਅੱਛਾ, ਜਿਨ੍ਹਾਂ ਨੇ ਕਿਸਾਨੀ ਸਾਂਭਣੀ ਸੀ ਅੱਗੇ, ਜਿਨ੍ਹਾਂ ਨੇ ਖੇਤੀਆਂ ਬਾੜੀਆਂ ਕਰਨੀਆਂ ਸੀ, ਉਹ ਤਾਂ ਇੱਥੇ ਰਹਿ ਹੀ ਨਹੀਂ ਰਿਹਾ। ਪਹਿਲੀ ਗੱਲ, ਉਹ ਤਾਂ ਵੱਟਾਂ ਤੇ ਚੜ੍ਹਦੇ ਹੀ ਨਹੀਂ। ਤੇ ਤੁਸੀਂ ਪਹਿਲਾਂ ਵਾਲੇ ਹੋ ਗਏ ਬੁੱਢੇ, ਤੇ ਤੁਹਾਡੇ ਤੋਂ ਤੇ ਕੰਮ ਹੀ ਨਹੀਂ ਹੋਣਾ ਹੁਣ। ਤੇ ਜਿਨ੍ਹਾਂ ਨੇ ਅੱਗੇ ਸਾਂਭਣੀ ਸੀ, ਆਹ ਦੇਖੋ, ਜਾਂਦੇ ਹਾਂ ਨਾ ਅਸੀਂ, ਐਂ ਘੁੰਮਣ ਲੰਘ ਜਾਈਦਾ ਖੇਤਾਂ 'ਚ, ਇੱਕ ਵੀ ਮੋਟਰ ਦੇ ਉੱਤੇ ਰੁਸ਼ਨਾਈ ਨਹੀਂ ਹੈ। ਨਾ ਤਾਂ ਮਾਂ ਦਾ ਪੁੱਤ ਕੋਈ ਝਾੜੂ ਲਾਵੇ ਜਾ ਕੇ ਉੱਥੇ। ਦੇਖ ਲਓ, ਜਿਹਦੇ ਮਰਜ਼ੀ ਤੁਸੀਂ ਲਾ ਲਓ ਹਿਸਾਬ ਕਿਤਾਬ। ਇੱਕ ਵੀ ਬੰਦਾ ਤੁਹਾਨੂੰ ਖੇਤਾਂ ਵਿੱਚ ਨਹੀਂ ਮਿਲਦਾ। ਕੀ ਕਰੀਏ? ਐਡੇ ਐਡੇ ਦਰਖਤ ਹੋਏ ਪਏ ਨੇ ਨਾ। ਸਿਦਕ ਤੇਰੇ ਤੇ ਆਇਆ, ਬੇੜੇ ਪਾਰ ਹੋ ਗਏ। ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਬੇੜੇ ਪਾਰ ਹੋ ਗਏ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸੰਤ ਸਾਜਨ ਭਏ ਸਭ ਪੂਰੇ ਗੁਰ ਤੇ ਜਾਣੇ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ
ਦੀ ਕਲਾ ਵਾਸਤੇ। ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ। ਕੁਝ ਸਮਾਂ ਪਹਿਲਾਂ ਭੋਗ ਪਾਏ ਗਏ, ਉਪਰੰਤ ਸ਼ਬਦ ਕੀਰਤਨ, ਗੁਰਬਾਣੀ ਦੀਆਂ ਵਿਚਾਰਾਂ ਕਰਦੇ ਹੋਏ ਹੋਈਆਂ ਬੇਅੰਤ ਭੁੱਲਾਂ ਬਖਸ਼ ਦਿਓ, ਅੱਗੋਂ ਤੋਂ ਸੁਮੱਤ ਬਖਸ਼ਿਓ ਮਹਾਰਾਜ। ਤਿੰਨ ਦਿਨਾਂ ਤੋਂ ਜਿੰਨਾ ਗੁਰਬਾਣੀ ਦਾ ਪਾਠ, ਜਾਪ, ਸੇਵਾ, ਸਿਮਰਨ, ਕਥਾ ਤੇ ਕੀਰਤਨ ਘਰ ਵਿੱਚ ਹੋਇਆ ਹੈ, ਉੱਚਾ ਸੁੱਚਾ ਭਾਵ ਫਲ ਪਾਤਸ਼ਾਹ। ਨਾਮ ਸ਼੍ਰੀ ਵਾਹਿਗੁਰੂ ਜਪੇ।
ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਅੰਗੀਕਾਰ ਕਰਨੀ ਹੈ ਮਹਾਰਾਜ। ਸਭ ਦੇ ਬੇੜੇ ਪਾਰ ਕਰਨੇ, ਸਭ ਦੇ ਕਾਰਜ ਰਾਸ ਕਰਨੇ ਮਹਾਰਾਜ ਜੀ। ਕਿਰਪਾ ਕਰੋ, ਹੁਕਮਨਾਮੇ ਬਖਸ਼ ਕੇ ਖੁਸ਼ੀਆਂ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਆਇਆ, ਤਿਨ ਸਰਬ ਸੁਖਾ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਗੇ ਧਰਨਾ ਮਾਰੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਚਲੋ।
ਲੈ ਗਿਆ ਜਲ। ਉਹ ਮੋਟਰਸਾਈਕਲ ਅੱਗੇ। ਨਹੀਂ, ਉਹ ਤੇ ਗਲੀਚਾ ਗਲੂਚਾ ਵਿਛਾ। ਹਾਂਜੀ।